ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਬਾਘਾ ਵੀਰ, ਭਾਜਪਾ ਐਸਸੀ ਮੋਰਚਾ ਜਨਰਲ ਸੈਕਟਰੀ। ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਕਾਨੂੰਨ ਨੂੰ ਲੋਕ, ਚਾਹੇ ਉਹ ਪ੍ਰਸ਼ਾਸਨ, ਕਿਵੇਂ ਹੱਥਾਂ 'ਚ ਲੈ ਰਹੇ ਨੇ, ਕਿਵੇਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤੁਸੀਂ ਜਿਵੇਂ ਜਾਣਦੇ ਹੋ ਕਿ ਕੁਝ ਦਿਨ ਪਹਿਲਾਂ ਇੱਕ ਮੁਲਾਜ਼ਮ ਵੱਲੋਂ ਇੱਕ ਔਰਤ ਤੇ ਹੱਥ ਚੁੱਕਿਆ ਜਾ ਰਿਹਾ ਹੈ ਤੇ ਜਿੱਥੇ ਕਿ ਬਾਕੀ ਵੀ ਮੁਲਾਜ਼ਮ ਇੰਨੇ ਘੁੰਮ ਰਹੇ ਨੇ, ਖੜ੍ਹੇ ਨੇ, ਤੇ ਉਹਨਾਂ ਚੋਂ ਕਿਸੇ ਹੋਰ ਨੇ ਉਸ ਲੇਡੀ ਤੇ ਹੱਥ ਨਹੀਂ ਚੁੱਕਿਆ। ਤੇ ਦੂਜੇ ਪਾਸੇ ਦੇਖਦੇ ਹਾਂ ਕਿ ਆਮ ਜਨਤਾ ਵੀ ਕਿਵੇਂ ਕਾਨੂੰਨ ਨੂੰ ਹੱਥਾਂ ਵਿੱਚ ਲੈ ਰਹੀ ਹੈ, ਚਾਹੇ ਫਿਰ ਉਹ ਔਰਤ ਦਾ ਮਾਮਲਾ ਹੋਵੇ, ਚਾਹੇ ਫਿਰ ਜੈਂਟਸ ਦਾ ਮਸ- ਮਾਮਲਾ ਹੋਵੇ, ਚਾਹੇ ਕਿਸੇ ਵੀ ਰਿਲੇਟਡ ਨਾਲ ਉਹ ਉਹ ਮਸਲਾ ਹੋਵੇ, ਤੇ ਔਰਤ ਕਾਨੂੰਨ ਨੂੰ ਕਿਵੇਂ ਲੋਕ ਹੱਥਾਂ ਵਿੱਚ ਲੈ ਰਹੇ ਨੇ, ਉਸ ਨੂੰ ਮਜ਼ਾਕ ਸਮਝ ਰਹੇ ਨੇ। ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਦੁਆਰਾ ਲਿਖਿਆ ਗਿਆ ਸੰਵਿਧਾਨ, ਉਸ ਨੂੰ ਲੋਕ ਗਲਤ ਤਰੀਕੇ ਨਾਲ ਯੂਜ਼ ਕਰ ਰਹੇ ਨੇ। ਤੇ ਮੈਂ ਆਮ ਸੈਂਟਰ ਸਰਕਾਰ ਤੇ ਆਮ ਭਗਵੰਤ ਮਾਨ ਜੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਕੋਰਟ ਦੇ ਵਿੱਚ ਚਾਹੇ ਥਾਣਿਆਂ ਦੇ ਵਿੱਚ ਕਾਨੂੰਨ ਨੂੰ ਲੋਕ ਕਿਵੇਂ ਹੱਥਾਂ ਵਿੱਚ ਲੈ ਰਹੇ ਨੇ ਤੇ ਉਸ ਦਾ ਨਜਾਇਜ਼ ਫਾਇਦਾ ਚੱਕ ਰਹੇ ਨੇ, ਤੇ ਚਾਹੇ ਫਿਰ ਉਹ ਔਰਤ ਉਸ ਦਾ ਫੈਸਲਾ ਫਾਇਦਾ ਚੱਕ ਰਹੀ ਹੋਵੇ, ਚਾਹੇ ਫਿਰ ਉਹ ਮਰਦ, ਚਾਹੇ ਫਿਰ ਉਹ ਸਰਕਾਰੀ ਮੁਲਾਜ਼ਮ ਹੋਵੇ ਜਾਂ ਫਿਰ ਸਰਕਾਰ ਦਾ ਕੋਈ ਨੁਮਾਇੰਦਾ। ਤੁਸੀਂ ਦੇਖਦੇ ਹੋ ਕਿ ਹੁਣ ਕੁਝ ਟਾਈਮ ਤੋਂ ਪਹਿਲਾਂ, ਕੁਝ ਟਾਈਮ ਹੋ ਗਿਆ ਕਿ ਕੁਝ ਔਰਤਾਂ ਕਿਵੇਂ ਇਸ ਕਾਨੂੰਨ ਦਾ ਨਜਾਇਜ਼ ਫਾਇਦਾ ਚੱਕ ਰਹੀਆਂ ਨੇ, ਚਾਹੇ ਉਹ ਲਿਵਿੰਗ ਰਿਲੇਸ਼ਨ ਹੋਵੇ, ਚਾਹੇ ਉਹ ਮੈਰਿਜ ਹੋਵੇ, ਚਾਹੇ ਬਾਹਰ ਜਾਣ ਦਾ ਝਾਂਸਾ ਹੋਵੇ, ਤੇ ਕਿਵੇਂ ਉਸ ਦਾ ਫਾਇਦਾ ਚੱਕਿਆ ਜਾ ਰਿਹਾ ਹੈ। ਕੁਝ ਔਰਤਾਂ ਜੋ ਮੈਰਿਜ ਦੇ ਵਿੱਚ ਰਹਿ ਕੇ ਵੀ ਡਿਵੋਰਸ ਲੈਂਦੀਆਂ ਹੈ ਤੇ ਉਹ ਫਿਰ ਆਪਣੇ ਸਹੁਰੇ ਪਰਿਵਾਰ ਤੋਂ ਪੈਸੇ ਦੀ ਮੰਗ ਕਰਦੀਆਂ, ਜਿੱਥੇ ਕਿ ਕੋਈ ਗਰੀਬ ਪਰਿਵਾਰ ਦਾ ਲੜਕਾ ਹੋਵੇ ਤੇ ਉਸ ਪੈਸੇ ਦੀ ਡਿਮਾਂਡ ਨਹੀਂ ਪੂਰੀ ਕਰ ਸਕਦਾ, ਤੇ ਉਸਦੇ ਉੱਪਰ ਝੂਠੇ ਇਲਜ਼ਾਮ ਲਾ ਕੇ, ਝੂਠੀਆਂ ਧਾਰਾਵਾਂ ਲਗਾ ਲਗਾ ਕੇ ਉਸਦੇ ਲੜਕੇ ਪਰਿਵਾਰ ਦੇ ਉੱਪਰ ਕਾਨੂੰਨੀ ਕਾਰਵਾਈ ਕਰਾਈ ਜਾਂਦੀ ਹੈ। ਤੇ ਜੋ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿੰਦੀਆਂ ਨੇ, ਅਗਰ ਕੱਲ੍ਹ ਨੂੰ ਉਹਨਾਂ ਦਾ ਕੁਛ ਹੋ ਜਾਂਦਾ ਹੈ, ਅਗਰ ਕੱਲ੍ਹ ਨੂੰ ਇਕੱਠੇ ਨਹੀਂ ਹੁੰਦੇ, ਤਾਂ ਉਹੋ ਜਿਹੀਆਂ ਔਰਤਾਂ ਕੋਈ ਅਗਰ ਡਿਮਾਂਡ ਨਹੀਂ ਪੂਰੀ ਹੁੰਦੀ ਤਾਂ ਉਸ ਲੜਕੇ ਦੇ ਉੱਪਰ ਮਰਡ ਰੇਪ ਕੇਸ ਜਾਂ ਝੂਠੇ ਕੇਸ ਪਾ ਕੇ ਉਸ ਨੂੰ ਹੈਰਾਸਮੈਂਟ ਕੀਤਾ ਜਾਂਦਾ ਹੈ। ਕਾਨੂੰਨ ਕੋਰਟ ਦੇ ਵਿੱਚ ਲਿਜਾ ਕੇ ਉਸ ਨੂੰ ਘੜੀਸਿਆ ਜਾਂਦਾ ਹੈ। ਪਰ ਜੋ ਲੜਕਾ ਹੈ, ਉਹ ਕਿੱਥੇ ਖੜ੍ਹਾ ਹੈ? ਉਸ ਦੇ ਹੱਕ ਵਿੱਚ ਕੌਣ ਹੈ? ਉਸ ਦੇ ਹੱਕ ਵਿੱਚ ਸਿਰਫ ਇੱਕ ਆਪਣੇ ਪਰਿਵਾਰ ਵੱਲੋਂ ਤੇ ਉਸ ਔਰਤ ਵੱਲੋਂ ਤੇ ਕਾਨੂੰਨ ਵੱਲੋਂ ਦਿੱਤੇ ਜਾ ਰਹੇ ਨੇ ਤਸੀਹੇ, ਜੋ ਲੜਕਾ ਅੰਦਰੋਂ ਅੰਦਰੀ ਉਸ ਚੀਜ਼ਾਂ ਨੂੰ ਬਰਦਾਸ਼ਤ ਕਰਦਾ ਹੈ। ਤੇ ਮੈਂ ਪ੍ਰਸ਼ਾਸਨ ਨੂੰ ਤੇ ਲਾਅ ਐਂਡ ਆਰਡਰ ਜੋ ਕੋਰਟ ਜੱਜ ਸਾਹਿਬਾਨ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੋ ਇਸ ਤਰ੍ਹਾਂ ਦੀਆਂ ਔਰਤਾਂ ਨਜਾਇਜ਼ ਲੜਕਿਆਂ ਤੇ ਨਜਾਇਜ਼ ਝੂਠੇ ਕੇਸ ਪਾਉਂਦੀਆਂ ਹੈ, ਚਾਹੇ ਫਿਰ ਉਹ ਰੇਪ ਕੇਸ ਪਾਉਂਦੀਆਂ, ਚਾਹੇ ਫਿਰ ਉਹ ਦਾਜ ਦਾ ਕੇਸ ਪਾਉਂਦੀਆਂ, ਉਸ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ, ਫਿਰ ਉਹਨਾਂ ਦੀ ਸੁਣਵਾਈ ਕੀਤੀ ਜਾਵੇ। ਇਹੋ ਜਿਹੀਆਂ ਔਰਤਾਂ ਲੜਕਿਆਂ ਦੀਆਂ ਲਾਈਫ, ਜੋ ਲੜਕੇ ਨੇ ਉਹਨਾਂ ਦੀਆਂ ਲਾਈ ਉਹਨਾਂ ਦੀ ਲਾਈਫ ਬਰਬਾਦ ਕਰ ਦਿੰਦੀਆਂ। ਤੇ ਮੈਂ ਪ੍ਰਸ਼ਾਸਨ ਅੱਗੇ ਇਹੋ ਅਪੀਲ ਕਰਦਾ ਕਿ ਇਹੋ ਜਿਹੇ, ਚਾਹੇ ਉਹ ਜੈਂਟਸ ਆ ਚਾਹੇ ਉਹ ਔਰਤ ਹੈ, ਅਗਰ ਕੋਈ ਨਜਾ ਕਾਨੂੰਨ ਦਾ ਨਜਾਇਜ਼ ਫਾਇਦਾ ਚੁੱਕਦਾ ਹੈ, ਝੂਠ ਬੋਲਦਾ ਹੈ, ਤੇ ਉਹਨਾਂ ਦੇ ਉੱਪਰ ਉਲਟ ਬਣਦੀ ਕਾਰਵਾਈ ਕੀਤੀ ਜਾਵੇ ਕੋਰਟ ਵੱਲੋਂ। ਤੇ ਆਪਾਂ ਹੋਰ ਵੀ ਬਹੁਤ ਸਾਰੇ ਮਸਲੇ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਅੱਜ ਇਹ ਮਸਲਾ ਆਇਆ ਸੀਗਾ ਜੋ ਕਿ ਔਰਤਾਂ ਵੱਲੋਂ ਲੜਕਿਆਂ ਤੇ ਨਜਾਇਜ਼ ਕੇਸ ਪਾਏ ਜਾਂਦੇ ਨੇ, ਲੜਕਿਆਂ ਤੇ ਜਾਂ ਲੜਕੇ ਪਰਿਵਾਰ ਤੇ ਨਜਾਇਜ਼ ਤੇ ਝੂਠੇ ਕੇਸ ਪਾਏ ਜਾਂਦੇ ਨੇ। ਅੱਜ ਆਪਾਂ ਇਸ ਮਸਲੇ ਤੇ ਗੱਲ ਕੀਤੀ ਹੈ। ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਸਾਂਝੇ ਕਰਿਓ। ਆਪਾਂ ਫੇਰ ਆਵਾਂਗੇ। ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ ਐਸਸੀ ਮੋਰਚਾ ਜਨਰਲ ਸੈਕਟਰੀ। ਨਮਸਕਾਰ ਜੀ।